ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅੱਜ ਰਾਤ ਦੀ ਕਰਾਂਗੇ। ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਅੱਜ ਰਾਤ ਨੂੰ, ਮੀਂਹ ਦੇ ਕੋਈ ਚਾਂਸ ਹੈ, ਕਿੱਥੇ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਗੱਲ ਮੌਸਮ ਦੀ ਕਰੀਏ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਕਰ ਲੈਂਦੇ ਹਾਂ ਜੀ। ਰਾਤਾਂ ਜਿਹੜੀਆਂ ਨੇ ਉਹ ਠੰਡੀਆਂ ਨੇ। 14.6 ਡਿਗਰੀ ਦੇ ਨਾਲ ਜਿਹੜਾ ਜਿਹਾ ਰੋਪੜ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਮਿਨੀਮਮ ਟੈਂਪਰੇਚਰ ਦੇ ਹਿਸਾਬ ਨਾਲ ਬੀਤੇ 24 ਘੰਟਿਆਂ ਦੇ ਵਿੱਚ। ਸੋ 14 ਤੋਂ ਲੈ ਕੇ 17, 18 ਦੇ ਵਿਚਕਾਰ ਟੈਂਪਰੇਚਰ ਜਿਹੜੇ ਚੱਲਦੇ ਪਏ ਨੇ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ, ਤੇ ਆਥਣ ਸਵੇਰੇ ਠੰਡਕ ਬਰਕਰਾਰ ਹੈ ਤੇ ਰਾਤਾਂ ਠੰਡੀਆਂ ਨੇ, ਸਟੇਬਲ ਨੇ। ਹਾਲਾਂਕਿ ਟੈਂਪਰੇਚਰ 14 ਤੋਂ ਲੈ ਕੇ 15, 16 ਦੇ ਆਸ-ਪਾਸ ਚੱਲਦੇ ਪਏ ਨੇ, ਇਸ ਤੋਂ ਥੱਲੇ ਹਾਲੇ ਨਹੀਂ ਜਾ ਰਹੇ। ਜੇਕਰ ਅੱਜ ਰਾਤ ਦੀ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਵੱਡੇ ਪੱਧਰ 'ਤੇ ਕੋਈ ਤਬਦੀਲੀ ਨਹੀਂ ਹੈ। ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹੇਗਾ। ਪੰਜਾਬ ਦੀ ਗੱਲ ਕਰੀਏ, ਹਰਿਆਣਾ, ਰਾਜਸਥਾਨ, ਇਸ ਵੇਲੇ ਸੈਟਲਾਈਟ ਤਸਵੀਰ ਤੁਸੀਂ ਇਸ ਵੇਲੇ ਦੀਆਂ ਦੇਖ ਵੀ ਰਹੇ ਆ, ਜਿੱਥੇ ਤੁਹਾਨੂੰ ਖਾਲੀ ਨਜ਼ਰ ਆ ਰਿਹਾ, ਜਿਵੇਂ ਕਿ ਇਹ ਖੇਤਰ ਹੈ ਜਿਹੜਾ, ਇਹਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਇਹਨਾਂ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ ਤੇ ਸਾਫ਼ ਹੀ ਰਹੇਗਾ ਅੱਜ ਰਾਤ ਨੂੰ। ਏਅਰ ਕੁਆਲਿਟੀ ਇੰਡੈਕਸ ਯਾਨੀ ਕਿ AQI ਦਾ ਲੈਵਲ ਹੈ ਉਹ ਚੜ੍ਹਿਆ ਹੋਇਆ, 200 ਤੋਂ ਪਾਰ ਹੈ ਤੇ ਇਹ 'ਚ ਹਾਲੇ ਸੁਧਾਰ ਹੋਣ ਦੀ ਕੋਈ ਸੰਭਾਵਨਾ ਫਿਲਹਾਲ ਆਉਂਦੇ ਦਿਨਾਂ ਦੇ ਵਿੱਚ ਜਾਪ ਨਹੀਂ ਰਹੀ। ਦੂਜੇ ਪਾਸੇ ਤੁਸੀਂ ਦੇਖ ਸਕਦੇ ਆ ਕਿ ਅਰਬ ਸਾਗਰ ਦੇ ਵਿੱਚ ਇੱਕ ਜਿਹੜਾ ਜਿਹਾ ਸਿਸਟਮ ਬਣਿਆ, ਜਿਹੜਾ ਕਿ ਇਸ ਵੇਲੇ ਪ੍ਰਭਾਵਿਤ ਕਰ ਰਿਹਾ ਕੇਂਦਰੀ ਭਾਰਤ ਦੇ ਸੂਬਿਆਂ ਨੂੰ, ਯਾਨੀ ਕਿ ਮੱਧ ਪ੍ਰਦੇਸ਼ ਹੋ ਗਿਆ, ਮਹਾਰਾਸ਼ਟਰ ਅਤੇ ਰਾਜਸਥਾਨ ਦੇ ਕੁਛ ਖੇਤਰ, ਇਹਨਾਂ ਖੇਤਰਾਂ ਨੂੰ ਪ੍ਰਭਾਵਿਤ ਕਰ ਰਿਹਾ ਤੇ ਮੱਧ ਪ੍ਰਦੇਸ਼ ਦੇ ਬਹੁਤੇ ਖੇਤਰਾਂ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਹੈ ਜਿਹੜਾ ਉਹ ਜਾਰੀ ਕੀਤਾ ਜਾ ਚੁੱਕਾ ਹੈ। ਅੱਜ ਰਾਤ ਨੂੰ ਵੀ ਤੇ ਕੱਲ੍ਹ ਦਿਨ ਦੇ ਵਿੱਚ ਵੀ ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਮੀਂਹਾਂ ਦੀਆਂ ਹੋਣਗੀਆਂ। ਉੱਤਰ ਭਾਰਤ ਦੇ ਵਿੱਚ ਕੋਈ ਇਹਦਾ ਸਿਸਟਮ ਦਾ ਕੋਈ ਖਾਸਾ ਪ੍ਰਭਾਵ ਨਹੀਂ ਹੈ, ਇਸ ਲਈ ਅੱਜ ਰਾਤ ਮੌਸਮ ਪੰਜਾਬ ਦੇ ਵਿੱਚ ਤਾਂ ਔਰ ਨਾਲ ਲੱਗਦੇ ਹਰਿਆਣੇ ਔਰ ਰਾਜਸਥਾਨ ਦੇ ਵਿੱਚ ਸਾਫ਼ ਹੀ ਰਹਿਣ ਦੇ ਆਸਾਰ ਨੇ। ਵੱਡੇ ਪੱਧਰ 'ਤੇ ਕੋਈ ਤਬਦੀਲੀ ਫਿਲਹਾਲ ਅੱਜ ਰਾਤ ਮੌਸਮ ਦੇ ਵਿੱਚ ਸੰਭਵ ਨਹੀਂ ਹੈ ਜੀ। ਧੰਨਵਾਦ।